ਦੋਸਤੋ, ਸਾਲ 2022 ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਈਆਂ ਸਨ, ਤਾਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣਦਾ ਹੈ ਕਿ ਪੰਜਾਬ ਦੇ ਲੋਕਾਂ ਨੇ ਕਿਵੇਂ ਪੰਜਾਬ ਦੀ ਸਿਆਸਤ ਦੇ ਵਿੱਚ ਤਖਤਾ ਪਲਟਿਆ ਸੀ ਤੇ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਪਾਰਟੀ ਨੇ ਇੰਨੀ ਸ਼ਾਨਦਾਰ ਅਤੇ ਵੱਡੀ ਜਿੱਤ ਹਾਸਲ ਨਹੀਂ ਕੀਤੀ ਹੋਵੇਗੀ। ਪਰੰਤੂ ਸਵਾਲ ਹੁਣ ਇਹ ਹੈ ਕਿ ਜਿਨ੍ਹਾਂ ਲੋਕਾਂ ਨੂੰ ਪੰਜਾਬੀਆਂ ਵੱਲੋਂ ਜਿਤਾਇਆ ਗਿਆ, ਜਿਨ੍ਹਾਂ ਤੇ ਵਿਸ਼ਵਾਸ ਦਿਖਾਇਆ ਗਿਆ, ਕੀ ਉਹ ਪਾਰਟੀ, ਕੀ ਉਹ ਸੱਤਾਧਾਰੀ, ਕੀ ਉਹ ਰਾਜਸੀ ਆਗੂ ਪੰਜਾਬੀਆਂ ਦੀ ਉਮੀਦ ਤੇ ਖਰਾ ਉਤਰਨ ਦੇ ਵਿੱਚ ਸਫਲ ਹੋਏ ਨੇ ਜਾਂ ਫਿਰ ਨਹੀਂ? ਖੈਰ, ਅੱਜ ਪੰਜਾਬ ਦੇ ਮੌਜੂਦਾ ਹਾਲਾਤ ਕੀ ਬਣੇ ਹੋਏ ਨੇ, ਚਾਹੇ ਉਹ ਮਾਫੀਏ ਦੀ ਗੱਲ ਕਰੀਏ, ਚਾਹੇ ਆਪਾਂ ਮਾਈਨਿੰਗ ਮਾਫੀਏ ਦੀ ਗੱਲ ਕਰੀਏ, ਚਾਹੇ ਆਪਾਂ ਸੂਬੇ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਦੀ ਗੱਲ ਕਰੀਏ, ਤਾਂ ਪੰਜਾਬ ਦੀ ਕਾਨੂੰਨ ਵਿਵਸਥਾ ਵੀ ਜਿਹੜੀ ਇਸ ਵਕਤ ਪੂਰੀ ਤਰ੍ਹਾਂ ਦੇ ਨਾਲ ਡਾਵਾਂਡੋਲ ਹੋਈ ਪਈ ਹੈ। ਪਰੰਤੂ ਜਦੋਂ ਵੀ ਰਾਜਨੀਤਿਕ ਸੱਤਾਧਾਰੀ ਪਾਰਟੀ ਦੇ ਰਾਜਨੀਤਿਕ ਨੁਮਾਇੰਦਿਆਂ ਦੇ ਬਿਆਨ ਆਉਂਦੇ ਨੇ, ਤਾਂ ਉਹਨਾਂ ਦੇ ਹਰ ਵਾਰ ਇਹੀ ਬਿਆਨ ਆਉਂਦੇ ਨੇ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਦੇ ਨਾਲ ਬਰਕਰਾਰ ਹੈ ਤੇ ਸੂਬੇ ਦੇ ਵਿੱਚ ਕ੍ਰਾਈਮ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਘਟਿਆ। ਖੈਰ, ਹਰ ਇੱਕ ਵਿਅਕਤੀ ਇਸ ਗੱਲ ਤੋਂ ਚੰਗੀ ਤਰ੍ਹਾਂ ਵਾਕਿਫ ਹੈ ਕਿ ਪੰਜਾਬ ਦੇ ਵਿੱਚ ਅਪਰਾਧ ਘਟਿਆ ਜਾਂ ਫਿਰ ਵਧਿਆ। ਸ਼ਾਇਦ ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ, ਪਰੰਤੂ ਜਦੋਂ ਵੀ ਕੋਈ ਅਪਰਾਧਿਕ ਘਟਨਾਵਾਂ ਵਾਪਰਦੀਆਂ ਨੇ ਤਾਂ ਕਦੇ ਵੀ ਇਹਨਾਂ ਰਾਜਸੀ ਨੁਮਾਇੰਦਿਆਂ ਵੱਲੋਂ, ਸੱਤਾਧਾਰੀ ਪਾਰਟੀ ਦੇ ਆਗੂਆਂ ਵੱਲੋਂ ਕੋਈ ਪ੍ਰਗਟਾਵਾ ਨਹੀਂ ਕੀਤਾ ਗਿਆ, ਕੋਈ ਇਜ਼ਹਾਰ ਨਹੀਂ ਕੀਤਾ ਗਿਆ। ਤੇ ਹੁਣ ਜਦੋਂ ਆਪਣੀ ਵਾਰੀ ਆਈ ਹੈ ਤਾਂ ਇਹਨਾਂ ਵੱਲੋਂ ਹੁਣ ਚੀਕਾਂ ਮਾਰੀਆਂ ਜਾ ਰਹੀਆਂ ਨੇ, ਧਰਨੇ ਕੀਤੇ ਜਾ ਰਹੇ ਨੇ, ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਡਰਾਮੇਬਾਜ਼ੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਜਾਂ ਡਰਾਮੇ ਰਚੇ ਜਾ ਰਹੇ ਨੇ। ਖੈਰ, ਇਹ 2 ਦਿਨ ਪਹਿਲਾਂ ਦੇਸ਼ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਵੱਲੋਂ, ਵਲੰਟੀਅਰਸ ਵੱਲੋਂ ਜਿਸ ਤਰ੍ਹਾਂ ਦੇਸ਼ ਵਿਆਪੀ ਵਰਤ ਦਾ ਆਯੋਜਨ ਕੀਤਾ ਗਿਆ ਸੀ, ਤਾਂ ਪੰਜਾਬ ਭਰ ਦੇ ਵਿੱਚ ਇਹ ਆਪਾਂ ਦੇਖ ਰਹੇ ਸੀ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾਂ ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਯਾਨੀ ਕਿ ਖਟਕੜ ਕਲਾਂ ਦੇ ਵਿੱਚ ਜਾ ਕੇ ਵਰਤ ਰੱਖਿਆ ਗਿਆ ਸੀ। ਖੈਰ, ਚੰਦ ਕੁ ਮਿੰਟ ਰੁਕਣ ਤੋਂ ਬਾਅਦ ਸ਼ਾਇਦ 1 ਘੰਟੇ ਦੇ ਕਰੀਬ ਸਮਾਂ, ਜੋ ਮੀਡੀਆ ਰਾਹੀਂ ਜਾਣਕਾਰੀ ਸਾਹਮਣੇ ਆਈ ਹੈ ਕਿ 60 ਕੁ ਮਿੰਟ ਦੇ ਕਰੀਬ ਸਮਾਂ ਜਿਹੜਾ ਮੁੱਖ ਮੰਤਰੀ ਵੱਲੋਂ ਉਸ ਥਾਂ ਤੇ ਬਿਤਾਇਆ ਗਿਆ, ਤਾਂ ਉਸ ਤੋਂ ਬਾਅਦ ਉੱਥੋਂ ਆਪਣੇ ਕਾਫਲੇ ਦੇ ਨਾਲ ਰਵਾਨਾ ਹੋ ਜਾਂਦੇ ਨੇ। ਤਾਂ ਉੱਥੇ ਪ੍ਰਬੰਧ ਹੈ ਜਿਹੜੇ ਸੁਚੱਜੇ ਪ੍ਰਬੰਧ ਕੀਤੇ ਗਏ ਨੇ। ਪੰਡਾਲ ਹੈ ਜਿਹੜਾ ਇੱਕ ਵੱਡਾ ਪੰਡਾਲ ਸਜਾਇਆ ਗਿਆ ਸੀ। ਖੈਰ, ਪੰਡਾਲ ਦੇ ਵਿੱਚ ਵੀ ਕੋਈ ਖਾਸੀ ਭੀੜ ਵੇਖਣ ਨੂੰ ਨਹੀਂ ਮਿਲੀ ਸੀ, ਪਰੰਤੂ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਮਿਨੀ ਸਕੱਤਰੇਤ ਦੇ ਬਾਹਰ ਵੀ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ, ਵਲੰਟੀਅਰਸ ਵੱਲੋਂ, ਵਰਕਰਾਂ ਵੱਲੋਂ ਕਿਸੇ ਵੀ ਤਰ੍ਹਾਂ ਦਾ, ਚਾਹੇ ਉਹ ਵਿਧਾਇਕ ਹੈ, ਕੋਈ ਜ਼ਿਲ੍ਹਾ ਪ੍ਰਧਾਨ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਵਰਕਰ ਹੈ ਜਾਂ ਆਗੂ ਹੈ, ਉਹਨਾਂ ਵੱਲੋਂ ਮਿਨੀ ਸਕੱਤਰੇਤ ਹੁਸ਼ਿਆਰਪੁਰ ਦੇ ਬਾਹਰ ਵਰਤ ਰੱਖਿਆ ਗਿਆ ਸੀ, ਸਮੂਹਿਕ ਵਰਤ ਰੱਖਿਆ ਗਿਆ ਸੀ ਤੇ ਫਲੈਕਸ ਬੋਰਡ ਲਗਾਏ ਗਏ ਸਨ, ਅਰਵਿੰਦ ਕੇਜਰੀਵਾਲ ਨੂੰ ਅਸ਼ੀਰਵਾਦ।
ਸੋ ਕਿੰਨਾ ਕੁ ਉਹ ਪ੍ਰੋਗਰਾਮ ਕਾਮਯਾਬ ਹੋਇਆ, ਕਿੰਨਾ ਕੁ ਨਹੀਂ ਹੋਇਆ, ਤਸਵੀਰ ਮੇਰੇ ਵੱਲੋਂ ਸਾਂਝੀ ਕੀਤੀ ਗਈ ਸੀ, ਬਹੁਤਿਆਂ ਨੇ ਵੇਖੀ ਵੀ ਹੈ ਕਿ ਕੋਈ ਜ਼ਿਆਦਾ ਇਕੱਠ ਹੈ ਜਿਹੜਾ ਉਹ ਸਮੂਹਿਕ ਵਰਤ ਦੇ ਵਿੱਚ ਨਹੀਂ ਹੋਇਆ। ਖੈਰ, ਤਸਵੀਰ ਤੁਸੀਂ ਹੁਣ ਵੀ ਵੇਖ ਸਕਦੇ ਹੋ, ਪਿਛਲੇ ਪਾਸੇ ਮੇਰੇ ਲੱਗੀ ਹੋਈ ਹੈ ਕਿ ਕਿੰਨਾ ਕੁ ਰਸ਼ ਜਾਂ ਕਿੰਨੀ ਕੁ ਭੀੜ ਇਸ ਤਸਵੀਰ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੈ। ਹੋ ਸਕਦਾ ਹੈ ਕਿ ਇਹ ਤਸਵੀਰ ਹੈ ਜਿਹੜੀ ਇਹ ਆਪਣੇ ਕੈਮਰੇ ਦੇ ਵਿੱਚ ਅਸੀਂ ਖਿੱਚੀ ਹੋਵੇ, ਇਹ ਕੁਝ ਜਲਦੀ ਖਿੱਚ ਲਈ ਹੋਵੇ, ਤਾਂ ਆਪਾਂ ਇਹਦੇ ਵਿੱਚ ਆਪਾਂ 15, 20, 25, 30 ਜਾਂ 50 ਬੰਦੇ ਆਪਾਂ ਹੋਰ ਐਡ ਕਰ ਸਕਦੇ ਆ ਕਿ ਇੰਨਾ ਕੁ ਰਸ਼ ਬਾਅਦ ਵਿੱਚ ਹੋਰ ਪੈ ਗਿਆ ਹੋਵੇਗਾ। ਪਰੰਤੂ ਕੀ ਆਮ ਆਦਮੀ ਪਾਰਟੀ ਵੱਲੋਂ ਇਹ ਜੋ ਡਰਾਮੇ ਰਚੇ ਜਾ ਰਹੇ ਨੇ, ਉਹ ਵੀ ਇੱਕ ਅਜਿਹੇ ਵਿਅਕਤੀ ਲਈ ਜਿਸ ਤੇ ਸ਼ਰਾਬ ਘੁਟਾਲੇ ਦਾ ਦੋਸ਼ ਹੈ, ਜੇਲ੍ਹ ਦੇ ਵਿੱਚ ਮੁੱਖ ਮੰਤਰੀ ਬੰਦ ਹੈ, ਦਿੱਲੀ ਦੇ ਉਪ ਮੁੱਖ ਮੰਤਰੀ ਬੰਦ ਹੈ ਜੇਲ੍ਹ ਦੇ ਵਿੱਚ, ਦਿੱਲੀ ਦੀ ਹੋਰ ਕੈਬਨਿਟ ਵਜ਼ੀਰ ਦੇ ਕੋਈ ਮੰਤਰੀ ਸਾਹਿਬਾਨ ਇਹ ਬੰਦ ਨੇ, ਤਾਂ ਉਹਨਾਂ ਲਈ ਇਹ ਜਿਹੜਾ ਸਿਆਸੀ ਡਰਾਮਾ ਰਚਿਆ ਗਿਆ ਹੈ। ਜਦੋਂ ਮਨੀਸ਼ ਸਿਸੋਦੀਆ ਜੇਲ੍ਹ ਦੇ ਵਿੱਚ ਜਾਂਦੇ ਨੇ, ਉਦੋਂ ਆਮ ਆਦਮੀ ਪਾਰਟੀ ਵੱਲੋਂ ਇਸ ਤਰ੍ਹਾਂ ਦਾ ਕੋਈ ਵੀ ਪ੍ਰੋਗਰਾਮ ਨਹੀਂ ਉਲੀਕਿਆ ਜਾਂਦਾ, ਮਹਿਜ ਧਰਨਿਆਂ ਤੋਂ ਇਲਾਵਾ। ਜਦੋਂ ਸਤੇਂਦਰ ਜੈਨ ਜਾਂਦੇ ਨੇ, ਕੋਈ ਪ੍ਰੋਗਰਾਮ ਨਹੀਂ ਉਲੀਕਿਆ ਜਾਂਦਾ ਇਸ ਤਰ੍ਹਾਂ ਦਾ। ਤੇ ਜਦੋਂ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਦੀ ਹਵਾ ਖਾਣੀ ਪੈਂਦੀ ਹੈ, ਤਾਂ ਇਹਨਾਂ ਵੱਲੋਂ ਹੁਣ ਵੱਖ-ਵੱਖ ਮੁਹਿੰਮਾਂ ਛੇੜ ਦਿੱਤੀਆਂ ਗਈਆਂ ਨੇ। ਤਾਂ VOTING system ਨੂੰ ਲੈ ਕੇ ਵੀ ਇੱਕ ਨਵਾਂ ਨਾਅਰਾ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਦਿੱਤਾ ਗਿਆ। ਤੇ ਇੱਥੋਂ ਤੱਕ ਕਿ ਜਦੋਂ ਕੋਈ ਲੋਕਾਂ ਤੇ ਭੀੜ ਪੈਂਦੀ ਹੈ, ਅੱਜ ਆਮ ਆਦਮੀ ਪਾਰਟੀ ਹੁਸ਼ਿਆਰਪੁਰ ਦੀ ਸਮੁੱਚੀ ਲੀਡਰਸ਼ਿਪ ਨੂੰ ਸਮੇਤ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੂੰ ਤੇ ਇਹਨਾਂ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿੰਨੇ ਕੁ ਵਿਧਾਇਕ ਨੇ, ਚਾਰ ਤੋਂ ਪੰਜ ਵਿਧਾਇਕ ਨੇ, ਤਾਂ ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਅੱਜ ਤੱਕ ਕਦੇ ਤੁਸੀਂ ਆਪਣੇ ਅੰਦਰ ਝਾਤੀ ਮਾਰੀ ਹੈ ਕਿ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਸਮੱਸਿਆਵਾਂ ਤੋਂ ਮੁਕਤ ਕਰ ਦਿੱਤਾ ਹੈ? ਹੁਸ਼ਿਆਰਪੁਰ ਦਾ ਹਲਕਾ ਦਸੂਹਾ, ਹੁਸ਼ਿਆਰਪੁਰ ਦਾ ਹਲਕਾ ਮੁਕੇਰੀਆਂ, ਖਾਸ ਕਰ ਮੁਕੇਰੀਆਂ ਹਲਕਾ ਜਿਹੜਾ ਪੰਜਾਬ ਦਾ ਬਦਨਾਮ ਹਲਕਾ ਮੰਨਿਆ ਜਾਂਦਾ ਹੈ, ਉਹ ਮਾਈਨਿੰਗ ਮਾਫੀਏ ਨੂੰ ਲੈ ਕੇ ਅੱਜ ਵੀ ਰੇਤਾ ਦੇ ਭਰੇ ਟਿੱਪਰ ਉੱਥੇ ਦਨਦਨਾਉਂਦੇ ਫਿਰਦੇ ਨੇ। ਰੋਜ਼ਾਨਾ ਹੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਦਬੀ ਜ਼ੁਬਾਨ ਦੇ ਵਿੱਚ ਲੋਕਾਂ ਵੱਲੋਂ ਕਹੀ ਜਾ ਰਹੀ ਗੱਲ ਕਹੀ ਜਾਂਦੀ ਹੈ ਕਿ ਇੱਥੇ ਤਾਂ ਲੋਕਲ ਰਾਜਸੀ ਨੁਮਾਇੰਦਿਆਂ ਵੱਲੋਂ ਵੀ ਆਪਣੇ ਟਰੈਕਟਰ, ਟਰਾਲੀਆਂ ਜਾਂ ਟਿੱਪਰ ਉਹ ਚਾਲੂ ਕਰ ਲਏ ਗਏ ਨੇ, ਤਾਂ ਅੱਜ ਤੱਕ ਉਹਨਾਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਟਿੱਪਣੀ ਨਹੀਂ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਕੋਈ ਸੰਘਰਸ਼ ਕਿਉਂ ਨਹੀਂ ਰਚਿਆ ਗਿਆ? ਅੱਜ ਪੰਜਾਬ ਦੇ ਵਿੱਚ ਅਵਾਰਾ ਪਸ਼ੂਆਂ ਕਾਰਨ, ਜਿਵੇਂ ਅਕਾਲੀ, ਭਾਜਪਾ, ਕਾਂਗਰਸ ਦੇ ਰਾਜ ਵਕਤ ਹਾਦਸੇ ਵਾਪਰਦੇ ਸਨ, ਅਵਾਰਾ ਪਸ਼ੂਆਂ ਦੇ ਕਾਰਨ ਲੋਕਾਂ ਨੂੰ ਆਪਣੀਆਂ ਜਾਨਾਂ ਤੋਂ ਹੱਥ ਧੋਣਾ ਪੈਂਦਾ ਸੀ, ਅੱਜ ਉਸੇ ਤਰ੍ਹਾਂ ਦਾ ਵਰਤਾਰਾ ਜਾਰੀ ਹੈ ਕਿ ਉਸ ਵਕਤ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਅਜਿਹੇ ਧਰਨੇ, ਅਜਿਹੇ ਪ੍ਰਦਰਸ਼ਨ ਜਾਂ ਅਜਿਹੀਆਂ ਮੁਹਿੰਮਾਂ ਸ਼ੁਰੂ ਕਰਨ ਦਾ ਵਿਚਾਰ ਕਿਉਂ ਨਹੀਂ ਆਂਦਾ? ਕਿ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਸਮੱਸਿਆਵਾਂ ਤੋਂ ਮੁਕਤ ਕਰ ਦਿੱਤਾ ਗਿਆ ਹੈ? ਕਿ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕੋਈ ਵੀ ਸਮੱਸਿਆ ਨਹੀਂ ਹੈ?
ਬਿਜਲੀ ਫ੍ਰੀ ਦਾ ਢਿੰਡੋਰਾ ਪਿੱਟਿਆ ਜਾਂਦਾ ਹੈ ਕਿ ਸਾਡੀ ਸਰਕਾਰ ਨੇ 300 ਯੂਨਿਟ ਮੁਫਤ ਬਿਜਲੀ ਦਿੱਤੀ ਹੈ ਹਰ ਇੱਕ ਵਿਅਕਤੀ ਨੂੰ, ਪਰੰਤੂ ਅੱਜ ਦੇ ਮੌਜੂਦਾ ਸਮੇਂ ਦੀ ਆਪਾਂ ਗੱਲ ਕਰੀਏ ਤਾਂ ਬਿਜਲੀ ਦੇ ਹਾਲਾਤ ਕੀ ਨੇ? ਹਲੇ ਭਰ ਗਰਮੀ ਦਾ ਮੌਸਮ ਨਹੀਂ ਆਇਆ, ਪਿੰਡਾਂ ਸ਼ਹਿਰਾਂ ਦੇ ਵਿੱਚ ਬਿਜਲੀ ਦੇ ਲੰਮੇ ਲੰਮੇ ਕੱਟ ਆ ਜਿਹੜੇ ਉਹ ਲੱਗਣੇ ਸ਼ੁਰੂ ਹੋ ਚੁੱਕੇ ਨੇ। ਕਿ ਤੁਸੀਂ ਦਮ ਰੱਖਦੇ ਹੋ ਆਪਣੀ ਸਰਕਾਰ ਦੇ ਖਿਲਾਫ ਧਰਨਾ ਲਾਉਣ ਦਾ? ਤੁਸੀਂ ਦਮ ਰੱਖਦੇ ਹੋ ਇਹਨਾਂ ਆਮ ਲੋਕਾਂ ਦੇ ਹੱਕ ਦੇ ਵਿੱਚ ਵਰਤ ਰੱਖਣ ਦਾ? ਤੁਸੀਂ ਦਮ ਰੱਖਦੇ ਹੋ ਲੋਕਾਂ ਦੇ ਹੱਕਾਂ ਲਈ ਹਾਅ ਦਾ ਨਾਅਰਾ ਮਾਰਨ ਦਾ? ਆਪਣੀ ਸਰਕਾਰ ਦੇ ਖਿਲਾਫ ਢਿੰਡੋਰਾ ਪਿੱਟਿਆ ਜਾਂਦਾ ਹੈ, ਮੁਫਤ ਬਿਜਲੀ, ਮੁਫਤ ਸਫ਼ਰ। ਖੈਰ, ਮੁਫਤ ਸਫ਼ਰ ਜਿਹੜਾ ਭੱਠਾ ਬਿਠਾਇਆ ਸੀ ਪੰਜਾਬ ਦਾ ਉਸ ਵਕਤ ਦੇ ਤਤਕਾਲੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ, ਬਿਜਲੀ ਸਸਤੀ ਹੈ, ਤਾਂ ਵੀ ਟਰਾਂਸਪੋਰਟ ਦੀ ਗੱਲ ਕਰ ਲਓ, ਤਾਂ ਅੱਜ ਦੋਹਾਂ ਵਿਭਾਗਾਂ ਦੇ ਕਿਹੋ ਜਿਹੇ ਹਾਲਾਤ ਨੇ। ਇੱਥੋਂ ਤੱਕ ਹੈ ਕਿ ਅੱਜ ਆਪਣੇ ਤੇ ਭੀੜ ਪਈ ਹੈ ਤਾਂ ਆਪਾਂ ਦੇਖਦੇ ਹਾਂ ਕਿ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ, ਉਹਨਾਂ ਦੇ ਦਫ਼ਤਰ ਤੋਂ ਉਹਨਾਂ ਦੇ ਧਰਮ ਪਤਨੀ ਲਾਈਵ ਹੁੰਦੇ ਨੇ, ਉਹ ਜਾਣਕਾਰੀ ਸਾਂਝੀ ਕਰਦੇ ਨੇ ਮੈਡਮ ਹੁਣੀ, ਜੋ ਵੀ ਅਰਵਿੰਦ ਕੇਜਰੀਵਾਲ ਵੱਲੋਂ ਜੇਲ੍ਹ ਚੋਂ ਹੁਕਮ ਜਾਰੀ ਕੀਤਾ ਜਾਂਦਾ ਆਪਣੇ ਮੰਤਰੀਆਂ ਲਈ ਜਾਂ ਪ੍ਰਸ਼ਾਸਨਿਕ ਹੁਕਮ ਕਿਸੇ ਵੀ ਤਰ੍ਹਾਂ ਦਾ ਜਿਹੜਾ ਉਹਨਾਂ ਵੱਲੋਂ ਜਾਰੀ ਕੀਤਾ ਜਾਂਦਾ ਹੈ, ਤਾਂ ਇੱਕ ਪਾਸੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਤਸਵੀਰ ਟੰਗੀ ਹੋਈ ਹੈ, ਤਾਂ ਦੂਸਰੇ ਪਾਸੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਤਸਵੀਰ ਟੰਗੀ ਹੋਈ ਹੈ। ਤੇ ਹੁਣ ਇੱਕ ਨਵੀਂ ਤਸਵੀਰ ਵੇਖਣ ਨੂੰ ਸਾਹਮਣੇ ਆਈ ਹੈ ਕਿ ਉਹਨਾਂ ਦੋਹਾਂ ਤਸਵੀਰਾਂ ਦੇ ਵਿਚਕਾਰ ਅਰਵਿੰਦ ਕੇਜਰੀਵਾਲ ਦੀ ਤਸਵੀਰ ਹੈ ਜਿਹੜੀ ਉਹ ਟੰਗ ਦਿੱਤੀ ਗਈ ਹੈ। ਇੱਕ ਪਾਸੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਫਾਂਸੀ ਦੇ ਰੱਸਿਆਂ ਨੂੰ ਹੱਸਦਿਆਂ ਹੋਇਆਂ ਚੁੰਮਿਆ, ਦੂਜੇ ਪਾਸੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦੁਆਰਾ ਲਿਖਿਆ ਸੰਵਿਧਾਨ ਰਾਹੀਂ ਅੱਜ ਅਸੀਂ ਨਿੱਘ ਮਾਣ ਰਹੇ ਹਾਂ, ਸਾਨੂੰ ਜੋ ਵੀ ਅਧਿਕਾਰ ਪ੍ਰਾਪਤ ਹੋਏ ਨੇ, ਜੋ ਸਾਨੂੰ ਹੱਕ ਪ੍ਰਾਪਤ ਹੋਏ ਨੇ, ਤਾਂ ਉਹਨਾਂ ਦੇਸ਼ ਦੀਆਂ ਦੋਹਾਂ ਮਹਾਨ ਸ਼ਖਸੀਅਤਾਂ ਦੇ ਬਰਾਬਰ ਅਰਵਿੰਦ ਕੇਜਰੀਵਾਲ ਦੀ ਫੋਟੋ ਟੰਗ ਦਿੱਤੀ ਗਈ ਹੈ। ਤੇ ਕਿੰਨਾ ਕੁ ਜਾਇਜ਼ ਹੈ? ਉਹ ਵੀ ਅਜਿਹੇ ਵਿਅਕਤੀ ਦੀ ਫੋਟੋ ਟੰਗੀ ਗਈ ਹੈ ਜਿਨ੍ਹਾਂ ਉੱਪਰ ਸ਼ਰਾਬ ਘੁਟਾਲੇ ਦੇ ਦੋਸ਼ ਲੱਗੇ ਨੇ। ਖੈਰ, ਦੋਸ਼ ਕਿੰਨੇ ਕੁ ਸੱਚੇ ਨੇ, ਕਿੰਨੇ ਕੁ ਝੂਠੇ ਨੇ, ਇਸ ਦਾ ਫੈਸਲਾ ਅਜੇ ਆਉਣਾ ਬਾਕੀ ਹੈ, ਕਿਉਂਕਿ ਮਾਣਯੋਗ ਅਦਾਲਤਾਂ ਦੇ ਵਿੱਚ ਇਹ ਕੇਸ ਚੱਲ ਰਹੇ ਨੇ। ਪਰੰਤੂ ਅਜਿਹੇ ਦੇ ਵਿੱਚ ਦੇਸ਼ ਦੀਆਂ ਦੋ ਮਹਾਨ ਸ਼ਖਸੀਅਤਾਂ ਦੇ ਵਿਚਕਾਰ ਅਰਵਿੰਦ ਕੇਜਰੀਵਾਲ ਦੀ ਫੋਟੋ ਟੰਗਣਾ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਇਸ ਬਾਬਤ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਨੀ ਹੈ। ਸੋ ਇੱਕ ਵਾਰ ਮੁੜ ਤੋਂ ਮੈਂ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਜੇਕਰ ਤੁਸੀਂ ਜਿਗਰ ਰੱਖਦੇ ਹੋ, ਜੇਕਰ ਦਮ ਰੱਖਦੇ ਹੋ, ਆਮ ਲੋਕਾਂ ਦੇ ਹੱਕਾਂ ਲਈ ਹਾਂ ਦਾ ਨਾਰਾ ਮਾਰਨ ਦਾ, ਤਾਂ ਜ਼ਰੂਰ ਇਸ ਤਰ੍ਹਾਂ ਦੇ ਵਰਤ ਤੁਸੀਂ ਇੱਕ ਵਾਰ ਆਮ ਲੋਕਾਂ ਦੇ ਲਈ ਰੱਖੋ, ਤਾਂ ਤੁਹਾਨੂੰ ਮੰਨਿਆ ਜਾਵੇਗਾ, ਕਿਉਂਕਿ ਇਸ ਤਰ੍ਹਾਂ ਦੀ ਡਰਾਮੇਬਾਜ਼ੀ ਹੈ ਪਹਿਲਾਂ ਅਕਾਲੀ, ਭਾਜਪਾ, ਕਾਂਗਰਸ ਜਾਂ ਸਮੇਂ ਦੀਆਂ ਸਰਕਾਰਾਂ ਕਈ ਵਾਰ ਕਰ ਚੁੱਕੀਆਂ ਨੇ। ਸੋ ਖੈਰ, ਤੁਸੀਂ ਵੀ ਉਹਨਾਂ ਤੋਂ ਘੱਟ ਨਹੀਂ ਹੋ। ਜਿਹਨਾਂ ਰਾਹਾਂ ਤੇ ਉਹ ਸਰਕਾਰਾਂ ਤੁਰਦੀਆਂ ਸਨ, ਤੁਸੀਂ ਵੀ ਅੱਜ ਉਹਨਾਂ ਰਸਤਿਆਂ ਤੇ ਸਫ਼ਰ ਤੈਅ ਕਰ ਰਹੇ ਹੋ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur News ਦੇ ਨਾਲ।